ਅੱਜ ਤਰੀਕ ਹੈਗੀ ਆ ਜੀ ਸੱਤ ਮਾਰਚ। ਇੰਟਰਾਡੇ ਦੇ ਵਿੱਚ ਅੱਜ ਸਾਨੂੰ ਦੋ ਸਿਗਨਲ ਮਿਲੇ ਜੀ, ਦੋਨੇ ਬੁਲਿਸ਼ ਸਾਈਡ ਦੇ ਸੀਗੇ। ਫਸਟ ਟਰੇਡ ਆ ਜਿਹੜੀ, ਉਹਦੇ ਵਿੱਚ ਥੋੜ੍ਹਾ ਜਿਹਾ ਸਫਰ ਕਰਨਾ ਪਿਆ ਜੀ ਸਾਨੂੰ, ਕਿਉਂਕਿ ਵੋਲੇਟਿਲਿਟੀ ਬਹੁਤ ਜ਼ਿਆਦਾ ਹਾਈ ਸੀ। ਸੈਕੰਡ ਲੈਵਲ ਤੱਕ ਮਾਰਕੀਟ ਚਲੀ ਗਈ ਸੀ ਸਾਡੇ ਅਗੇਂਸਟ, ਬਟ ਸਟਾਪ ਲਾਸ ਵਗੈਰਾ ਹਿੱਟ ਨਹੀਂ ਹੋਇਆ ਤੇ ਇਹਨੂੰ ਅਸੀਂ ਮੈਨੂਅਲੀ ਟਾਰਗੇਟ ਵਗੈਰਾ ਅਚੀਵ ਨਹੀਂ ਹੋਇਆ, ਬਟ ਅਸੀਂ ਇਹਨੂੰ ਗ੍ਰੀਨ ਦੇ ਵਿੱਚ ਕਲੋਜ਼ ਕਰ ਦਿੱਤਾ ਸੀ, ਕਿਉਂਕਿ ਵੋਲੇਟਿਲਿਟੀ ਮਾਰਕੀਟ ਦੀ ਬਹੁਤ ਹਾਈ ਸੀ ਤੇ ਮਾਰਕੀਟ ਡੇ ਹਾਈ ਦੇ ਉੱਤੇ ਆ ਗਈ ਸੀ। ਉਸ ਤੋਂ ਬਾਅਦ ਵੇਟ ਕਰਨ ਲਈ ਕਿਹਾ ਕਿ ਸੈਕਿੰਡ ਟਰੇਡ ਕਰਾਂਗੇ ਜੀ, ਤਾਂ ਆਪਾਂ ਇੱਕ ਡਿਪ ਦੇ ਵਿੱਚੋਂ ਕਾਲ ਹੀ ਬਾਏ ਕਰਾਂਗੇ। ਵਿਊ ਵਗੈਰਾ ਸਾਡਾ ਅੱਜ ਬੁਲਿਸ਼ ਸਾਈਡ ਦਾ ਹੀ ਸੀਗਾ ਜੀ ਸਾਰਾ ਦਿਨ। ਸੋ ਸੈਕਿੰਡ ਟਰੇਡ ਕਰੀ ਜੀ ਇਸ ਲੈਵਲ ਦੇ ਕਰੀਬ, ਇਹਨੇ ਵੀ ਪਿੱਛ ਸਟਾਪ ਲਾਸ ਹੰਟਿੰਗ ਕਰੀ ਪੰਦਰਾਂ ਵੀਹ ਪੁਆਇੰਟ ਦੀ ਨੀਚੇ ਨੂੰ। ਉਸ ਤੋਂ ਬਾਅਦ ਮਾਰਕੀਟ ਨੇ ਇੱਕ ਬਹੁਤ ਵਧੀਆ ਅਪਸਾਈਡ ਨੂੰ ਮੋਮੈਂਟਮ ਦਿੱਤਾ, ਇਸ ਦੇ ਵਿੱਚ ਅਸੀਂ ਟਾਰਗੇਟ ਵਗੈਰਾ ਵੀ ਬੁੱਕ ਕੀਤਾ। ਸੋ ਇਹ ਜਿਹੜੀਆਂ ਟਰੇਡਸ ਵਗੈਰਾ ਹੁੰਦੀਆਂ ਜੀ, ਕੋਈ ਟੈਲੀਗ੍ਰਾਮ ਚੈਨਲ ਜਾਂ WhatsApp group ਦੇ ਵਿੱਚ ਨਹੀਂ ਦਿੱਤੀਆਂ ਜਾਂਦੀਆਂ, ਲਾਈਵ ਮਾਰਕੀਟ ਦੇ ਵਿੱਚ ਹੀ ਦੱਸੀਆਂ ਜਾਂਦੀਆਂ ਨੇ, ਕਿਉਂਕਿ YouTube ਦੇ ਉੱਤੇ ਲਾਈਵ ਸਟ੍ਰੀਮ ਆ ਜਿਹੜੀ ਸ਼ੇਅਰ ਮਾਰਕੀਟ।